ਲਓ ਸੰਗਤ ਜੀ, ਇਹ ਆਪਣੇ ਵੀਰ ਆਏ ਸੀ ਫਗਵਾੜੇ ਤੋਂ। ਸਿੰਘਾਂ ਨੇ ਇੱਥੇ ਜਿਹੜੇ ਸੇਵਾਦਾਰ ਸਿੰਘਾਂ ਦੇ ਨਾਲ ਮਿਲ ਕੇ ਸਾਰੇ ਹਾਲ 'ਚੋਂ ਜਿੰਨੇ ਮੈਟ ਸੀਗੇ ਚੱਕੇ, ਮਹਾਰਾਜ ਦਾ ਸੌਖਾਸਨ ਕਰਕੇ ਸਾਰੇ ਥੜਾ ਸਾਹਿਬ ਤੋਂ ਪੁਰਾਣੇ ਵਸਤਰ ਚੱਕ ਕੇ ਸਾਰੀ ਸੇਵਾ ਸੰਭਾਲ ਕੀਤੀ ਆ। ਦੇਖਿਓ ਜਰਾ, ਬਹੁਤ ਵਧੀਆ ਉਪਰਾਲਾ ਕੀਤਾ ਕਿ ਸਾਰੇ ਹੀ ਹਾਲ ਨੂੰ, ਥੜਾ ਸਾਹਿਬ ਨੂੰ ਚੰਗੀ ਤਰ੍ਹਾਂ ਧੋ ਕੇ ਸ਼ੁੱਧ ਕੀਤਾ ਗਿਆ, ਕਿਉਂਕਿ ਉਹ ਦੁਸ਼ਟ ਨੇ ਇੱਥੇ ਜਿਹੜੀ ਬੇਅਦਬੀ ਤੁਸੀਂ ਸਾਰੀ ਦੇਖੀ ਆ, ਬੋਲਣ ਨੂੰ ਵੀ ਦਿਲ ਨਹੀਂ ਕਰਦਾ ਜਿਹੜੀ ਕੀਤੀ ਸੀਗੀ। ਤਾਂ ਸਾਰਾ ਕੁਛ ਪੀੜਾ ਸਾਹਿਬ ਚੱਕ ਕੇ ਸੌਖਾਸਨ ਕਰਕੇ ਮਹਾਰਾਜ ਦੇ ਸਾਰੇ ਹਾਲ ਨੂੰ ਸਿੰਘਾਂ ਨੇ ਰਲ ਮਿਲ ਕੇ ਪਾਣੀ ਨਾਲ ਧੋਤਾ ਚੰਗੀ ਤਰ੍ਹਾਂ। ਅਤੇ ਇਹ ਮੈਟ ਫਿਕਸ ਕੀਤੇ ਹੋਏ ਸੀ ਸਾਰੇ ਚੱਕ ਤੇ, ਅਤੇ ਪਿੰਡ 'ਚੋਂ ਵੀ ਬਹੁਤ ਸਾਰੇ ਨੌਜਵਾਨਾਂ ਨੇ ਆ ਕੇ ਜਿਹੜੀ ਸੇਵਾ ਕੀਤੀ ਆ ਅਤੇ ਬਹੁਤ ਵਧੀਆ ਗੱਲ ਆ ਇਹ ਜਿਹੜੀ ਸੋਚ ਮਹਾਰਾਜ ਨੇ ਇਹਨਾਂ ਸਿੰਘਾਂ ਦੇ ਦਿਲ 'ਚ ਪਾਈ। ਇਹ ਵੀਰ ਹੋਣੀ ਸਾਰੇ ਫਗਵਾੜੇ ਤੋਂ ਆਏ ਸੀਗੇ। ਅਤੇ ਆਹ ਦੇਖ ਲਓ ਕਿੱਦਾਂ ਪੈਪ ਲਾ ਕੇ ਮੋਟਰ 'ਤੇ ਤਾਂ ਚੰਗੀ ਤਰ੍ਹਾਂ ਧੋਤਾ ਗਿਆ ਵਿੱਚੇ ਥੜਾ ਸਾਹਿਬ ਨੂੰ, ਵਿੱਚੇ ਸਾਰੇ ਹਾਲ ਨੂੰ। ਅਤੇ ਪਿੰਡ ਦੇ ਨੌਜਵਾਨਾਂ ਨੇ ਵੀ ਬਰਾਬਰ ਸੇਵਾ ਕੀਤੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਪਿੰਡ ਨਗਰ ਦਾ ਪੂਰਾ ਸਹਿਯੋਗ ਆ ਅਤੇ ਬਣਦਾ ਵੀ ਸੀ। ਏਡੀ ਵੱਡੀ ਗੱਲ ਹੋਈ ਹੋਵੇ ਤਾਂ ਥੜਾ ਸਾਹਿਬ ਨੂੰ ਅਤੇ ਹਾਲ ਨੂੰ ਧੋਣਾ ਬਣਦਾ ਸੀ, ਕਿਉਂਕਿ ਸ਼ੁੱਧਤਾ ਤਾਂ ਪਾਣੀ ਨਾਲ ਆਉਂਦੀ ਆ। ਅਤੇ ਆਹ ਦੇਖੋ ਸਿੰਘ ਲੱਗੇ ਹੋਏ ਆ ਰਲ ਮਿਲ ਕੇ ਸੇਵਾ ਕਰਨ। ਇਹ jandiala ਮੰਜਕੀ ਜਿੱਥੇ ਬੇਅਦਬੀ ਹੋਈ ਸੀ ਮਹਾਰਾਜ ਦੀ, ਉਸ ਗੁਰਦੁਆਰਾ ਬਾਬਾ ਸਿੱਧ ਦੀਆਂ ਜਿਹੜੀਆਂ ਵੀਡੀਓ ਆਪਣੇ ਕੋਲ ਪਹੁੰਚੀਆਂ ਸੀ ਜੀ, ਅਤੇ ਆਪਾਂ ਮੌਕੇ 'ਤੇ ਮੌਜੂਦ ਨਹੀਂ ਸੀ ਅਤੇ ਉਹ ਵੀਡੀਓ ਜ਼ਰੂਰ ਆਈਆਂ ਕਿ ਇਹ ਜਿਹੜੀ ਵੀਡੀਓ ਵੀ ਜ਼ਰੂਰ ਪਾਈ ਜਾਵੇ। ਤਾਂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਸਿੰਘ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਆ। ਸੋ ਬੜੀ ਵਧੀਆ ਗੱਲ ਆ ਕਿ ਆਹ ਦੇਖ ਲਓ ਐਨ ਥੜਾ ਸਾਹਿਬ ਆ ਜਿੱਥੇ ਬਾਈ ਨੀਲੇ ਬਾਣੇ ਵਾਲਾ ਬੈਠਾ, ਇਸ ਸਾਈਡ ਨੂੰ ਉਸ ਦੁਸ਼ਟ ਨੇ ਜਿਹੜਾ ਉਹ ਕੁਕਰਮ ਕੀਤਾ ਸੀਗਾ, ਅਤੇ ਇਹ ਉਹ ਥੜਾ ਸਾਹਿਬ ਹੈ ਜਿੱਥੇ ਮਹਾਰਾਜ ਪ੍ਰਕਾਸ਼ ਸੀ। ਅਤੇ ਆਹ ਲਓ ਸਾਰਾ ਹੀ ਹਾਲ ਧੋ ਹੋ ਗਿਆ ਜੀ ਚੰਗੀ ਤਰ੍ਹਾਂ, ਅਤੇ ਸਾਰਾ ਹੀ ਸਮਾਨ ਕੱਢਤਾ ਜਿੰਨਾ ਹਾਲ ਦੇ ਵਿੱਚ ਪਿਆ ਸੀ, ਕੋਈ ਚੀਜ਼ ਨਹੀਂ ਛੱਡੀ ਸਿੰਘਾਂ ਨੇ। ਅਤੇ ਚੰਗੀ ਤਰ੍ਹਾਂ ਧੋ ਬਣਾ ਕੇ ਹਾਲ 'ਚ ਦੁਬਾਰਾ ਪ੍ਰਕਾਸ਼ ਕਰਨਾ ਮਹਾਰਾਜ ਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।